ਇਸ ਦੁਨੀਆ ਤੇ ਇਹੋ ਜਿਹੇ ਬਹੁਤ ਸਾਰੇ ਲੋਕ ਨੇ ਜਿਹੜੇ ਦੂਜਿਆਂ ਤੇ ਗੁੱਸਾ ਕੱਢਦੇ ਨੇ ਤੇ ਉਹਨਾਂ ਨੂੰ ਗਾਲਾਂ ਵੀ ਕੱਢਦੇ ਨੇ। ਤਾਂ ਇਹੋ ਜਿਹੇ ਲੋਕਾਂ ਨੂੰ ਕਿਹੜੀ ਜੂਨ ਮਿਲਦੀ ਹੈ ਤੇ ਗਾਲਾਂ ਕੱਢਣ ਵਾਲਿਆਂ ਬਾਰੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕੀ ਬਚਨ ਕਹੇ ਨੇ? ਆਓ ਸੋ sakhi ਦੇ ਵਿੱਚੋਂ ਪਾਵਨ ਵਿਚਾਰ ਆਪਾਂ ਸਰਵਣ ਕਰਦੇ ਹਾਂ। ਗੁਰਮੁਖ ਪਿਆਰਿਓ, ਇੱਕ ਦਿਨ ਦਸਵੇਂ ਪਾਤਸ਼ਾਹ ਜੀ ਦੇ ਪਾਸ ਆ ਕੇ ਕਿਸੇ ਸਿੱਖ ਨੇ ਬੇਨਤੀ ਕੀਤੀ, ਮਹਾਰਾਜ, ਸਾਡੇ ਪਿੰਡ ਦੇ ਵਿੱਚ ਇੱਕ ਬਜ਼ੁਰਗ ਰਹਿੰਦਾ ਜੋ ਬਹੁਤ ਜ਼ਿਆਦਾ ਗਾਲਾਂ ਕੱਢਦਾ ਤੇ ਗੁੱਸੇ ਦੇ ਵਿੱਚ ਆ ਕੇ ਲੋਕਾਂ ਨੂੰ ਮੰਦੇ ਸ਼ਬਦ ਆਖਦਾ, ਫਿੱਕੇ ਕੌੜੇ ਬਚਨ ਆਖਦਾ। ਉਦੋਂ ਫਿਰ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਨੇ ਆਖਿਆ ਸੀ ਕਿ ਕਰਤਾਰਪੁਰ ਸਾਹਿਬ ਦੇ ਵਿੱਚ ਵੀ ਇਦਾਂ ਹੀ ਹੋਇਆ ਸੀ। ਜਦੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀਵਾਨ ਵਿੱਚ ਬੈਠੇ ਸੀ, ਉਦੋਂ ਕੁਝ ਸਿੱਖਾਂ ਨੇ ਆ ਕੇ ਮਹਾਰਾਜ ਦੇ ਦਰਸ਼ਨ ਕੀਤੇ ਤੇ ਆਖਿਆ ਸੀ, ਇੱਥੇ ਇੱਕ ਜ਼ਿਮੀਂਦਾਰ ਹੈ ਜੋ ਸਿੱਖਾਂ ਨੂੰ ਫਿੱਕੇ ਬਚਨ ਬੋਲ ਰਿਹਾ ਸੀ ਕਿ ਤੁਸੀਂ ਮੇਰੀ ਖੇਤੀ ਵਿੱਚੋਂ ਲੰਘ ਜਾਂਦੇ ਹੋ, ਮੇਰੀ ਖੇਤੀ ਉਜਾੜ ਦਿੰਦੇ ਹੋ, ਤੇ ਸਿੱਖਾਂ ਨੂੰ ਗਾਲਾਂ ਕੱਢਦਾ ਸੀ ਤੇ ਗਾਲ ਉਹਦੇ ਮੂੰਹ ਤੇ ਜ਼ੁਬਾਨ ਤੇ ਚੜ੍ਹੀ ਹੋਈ ਸੀ। ਜਿਵੇਂ ਅੱਜ ਵੀ ਕਈ ਲੋਕ ਇਹੋ ਜਿਹੇ ਆ ਜਿਹੜੇ ਗੱਲ-ਗੱਲ ਦੇ ਨਾਲ ਗਾਲ ਕੱਢਦੇ ਆ, ਤੁਸੀਂ ਵੇਖਿਆ ਹੋਣਾ ਅਜਿਹੇ ਲੋਕ ਪਿੰਡਾਂ ਤੇ ਸ਼ਹਿਰਾਂ ਵਿੱਚ ਆਮ ਵੇਖਣ ਨੂੰ ਮਿਲਦੇ ਨੇ। ਇੱਕ ਵਾਰ ਤਾਂ ਇਦਾਂ ਹੋ ਗਿਆ ਸੀ ਕਿ ਉਹ ਜਿਹੜਾ ਜ਼ਿਮੀਂਦਾਰ ਸਿੱਖਾਂ ਨੂੰ ਗਾਲਾਂ ਕੱਢਦਾ ਸੀ, ਇੱਕ ਦਿਨ ਗੁੱਸੇ ਵਿੱਚ ਗਾਲਾਂ ਕੱਢਦਾ ਕੱਢਦਾ ਜਿੱਥੇ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਸਜੇ ਹੋਏ ਸੀ ਉੱਥੇ ਆ ਗਿਆ ਸੀ। ਦੀਵਾਨ ਦੇ ਵਿੱਚ ਆ ਕੇ ਸਤਿਗੁਰੂ ਜੀ ਨੂੰ ਕਹਿ ਦਿੱਤਾ ਸੀ, ਤੁਹਾਡੇ ਸਿੱਖ ਮੇਰੇ ਖੇਤ ਵਿੱਚੋਂ ਲੰਘਦੇ ਆ, ਮੇਰੀ ਫਸਲ ਦਾ ਨੁਕਸਾਨ ਕਰ ਦਿੰਦੇ ਆ, ਇਸ ਕਰਕੇ ਮੈਂ ਇਹਨਾਂ ਨੂੰ ਗਾਲਾਂ ਕੱਢਦਾ। ਤੇ ਮਹਾਰਾਜ ਨੇ ਬੜੇ ਪਿਆਰ ਨਾਲ ਬੈਠ ਕੇ ਉਸ ਨੂੰ ਸਮਝਾਇਆ ਸੀ, ਭਾਈ ਕਦੇ ਵੀ ਇਨਸਾਨ ਨੂੰ ਰੁੱਖਾ ਨਹੀਂ ਬੋਲਣਾ ਚਾਹੀਦਾ, ਗਾਲਾਂ ਨਹੀਂ ਕੱਢਣੀਆਂ ਚਾਹੀਦੀਆਂ। ਜਿਹੜੇ ਲੋਕ ਰੁੱਖੇ ਬਚਨ ਬੋਲਦੇ ਆ ਉਹਨਾਂ ਦਾ ਤਨ ਵੀ ਉਹਨਾਂ ਦਾ ਮਨ ਵੀ ਦੋਵੇਂ ਰੁੱਖੇ ਹੋ ਜਾਂਦੇ ਆ। ਭਾਵ ਬੰਦੇ ਅੰਦਰੋਂ ਪ੍ਰੇਮ ਉੱਡ ਜਾਂਦਾ ਤੇ ਫਿਰ ਉਸ ਨੂੰ ਆਦਤ ਬਣ ਜਾਂਦੀ ਹੈ। ਮਨੋਵਿਗਿਆਨ ਵੀ ਕਹਿੰਦਾ ਕਿ ਚਾਲੀ ਦਿਨ ਆਪਾਂ ਕਿਸੇ ਕੰਮ ਨੂੰ ਲਗਾਤਾਰ ਕਰਦੇ ਚੱਲੀਏ, ਉਹ ਕੰਮ ਬੰਦੇ ਦੀ ਆਦਤ ਬਣ ਜਾਂਦੀ ਹੈ। ਤੁਸੀਂ ਸੁਣਿਆ ਹੋਣਾ ਕਈ ਲੋਕ ਕਹਿੰਦੇ ਨੇ ਅਸੀਂ ਗਾਲ ਕੱਢਦੇ ਨਹੀਂ, ਸਾਡੇ ਮੂੰਹੋਂ ਨਿਕਲ ਜਾਂਦੀ ਹੈ। ਮੂੰਹ ਚੋਂ ਇਸ ਕਰਕੇ ਨਿਕਲਦੀ ਹੈ ਕਿਉਂਕਿ ਉਹਨਾਂ ਨੇ ਪਹਿਲੀ ਵਾਰ ਮੂੰਹ ਵਿੱਚੋਂ ਉਸ ਨੂੰ ਕੱਢਿਆ ਹੋਇਆ ਹੈ। ਇਸੇ ਕਰਕੇ ਪਾਤਸ਼ਾਹ ਜੀ ਨੇ ਬਚਨ ਕੀਤੇ, ਨਾਨਕ ਫਿੱਕੇ ਬੋਲੀਏ ਤਨ ਮਨ ਫਿੱਕਾ ਹੋਏ। ਰੁੱਖਾ ਬੋਲਣ ਨਾਲ ਆਤਮਾ ਤੇ ਦੇਹ ਦੋਵੇਂ ਮੰਦੇ ਹੋ ਜਾਂਦੇ ਆ। ਫਿੱਕੋ ਫਿੱਕਾ ਸੱਦੀਏ ਫਿੱਕੇ ਫਿੱਕੀ ਸੋਏ। ਰੁੱਖਾ ਬੋਲਣ ਵਾਲਾ ਲੋਕਾਂ ਵਿੱਚ ਰੁੱਖਾ ਹੀ ਮਸ਼ਹੂਰ ਹੋ ਜਾਂਦਾ ਹੈ। ਆਪਾਂ ਨੂੰ ਪਤਾ ਲੱਗ ਜਾਂਦਾ ਵੀ ਉਹ ਬੰਦਾ ਗਾਲਾਂ ਕੱਢਦਾ। ਤੇ ਮਹਾਰਾਜ ਕਹਿੰਦੇ ਨੇ ਭਾਈ ਉਸ ਦਾ ਨਾਂ ਉਸ ਤਰ੍ਹਾਂ ਹੀ ਪ੍ਰਚਲਿਤ ਹੋ ਜਾਂਦਾ, ਗਾਲਾਂ ਕੱਢਣ ਵਾਲਾ। ਉਹਨੇ ਤਾਂ ਗਾਲ ਹੀ ਕੱਢਣੀ ਆ ਤੇ ਜਿੱਥੇ ਵੀ ਲੋਕ ਜਾਂਦੇ ਆ ਉਸ ਨੂੰ ਰੁੱਖੇ ਬਚਨਾਂ ਨਾਲ ਹੀ ਯਾਦ ਕਰਦੇ ਆ। ਇਸ ਕਰਕੇ ਫਿੱਕਾ ਦਰਗਹਿ ਸੱਟੀਐ ਮੁਥਕਾ ਫਿੱਕੇ ਪਾਏ, ਫਿੱਕਾ ਮੂਰਖ ਆਖੀਐ ਪਾਣਾ ਲਹਿ ਸਜਾਏ।
ਹੁਣ ਇਹ ਫਿੱਕਾ ਬੋਲਣ ਵਾਲੇ ਨੂੰ, ਗਾਲਾਂ ਕੱਢਣ ਵਾਲੇ ਨੂੰ ਜੂਨ ਕਿਹੜੀ ਮਿਲਦੀ ਆ? ਦੇਖੋ, ਰੱਬ ਦੀ ਦਰਗਾਹ ਵਿੱਚੋਂ ਰੋਂਦਿਆਂ ਜਾਂਦਾ, ਉਹਦੇ ਮੂੰਹ ਤੇ ਲਾਹਨਤ ਰੂਪੀ ਥੁੱਕਾਂ ਪੈਂਦੀਆਂ ਨੇ, ਫਿਟਕਾਰਾਂ ਪੈਂਦੀਆਂ ਨੇ। ਤੇ ਪ੍ਰੇਮਹੀਣੇ ਰੁੱਖੇ ਮਨੁੱਖ ਨੂੰ ਮੂਰਖ ਹੀ ਕਹਿਣਾ ਚਾਹੀਦਾ ਹੈ। ਪ੍ਰੇਮ ਤੋਂ ਸੱਖਣੇ ਨੂੰ ਜਮਾਂ ਦੀ ਮਾਰ ਪੈਂਦੀ ਹੈ। ਫਿੱਕਾ ਮੂਰਖ ਆਖੀਏ, ਪਾਣਾ ਲਹੈ ਸਜਾਏ। ਪਾਣਾ ਹੁੰਦਾ ਸੰਗਤ ਜੀ ਜੁੱਤੀਆਂ। ਤਾਂ ਇਹੋ ਜਿਹੇ ਬੰਦੇ ਨੂੰ ਦੰਡ ਮਿਲਦਾ, ਜਮਾਂ ਦੀ ਮਾਰ ਪੈਂਦੀ ਹੈ। ਜੰਮਣ ਮਰਨ ਦਾ ਗੇੜ ਮੁੱਕਦਾ ਹੀ ਨਹੀਂ। ਵਾਰ-ਵਾਰ ਸੰਗਤ ਜੀ ਉਹ ਇੱਥੇ ਭਟਕਦਾ ਰਹਿੰਦਾ। ਅੰਦਰੋਂ ਝੂਠੇ ਪੈਜ ਬਾਹਰ, ਦੁਨੀਆ ਅੰਦਰ ਫੈਲ। ਜਿਹੜੇ ਬੰਦੇ ਮਨੋਂ ਤਾਂ ਝੂਠੇ ਆ, ਪਰ ਬਾਹਰੋਂ ਕਹਿੰਦੇ ਆ ਸਾਡੀ ਇੱਜ਼ਤ ਬਣ ਜੇ, ਦਿਖਾਵਾ ਕਰਦੇ ਆ, ਇਹੋ ਜਿਹੇ ਲੋਕ ਭਾਵੇਂ ਅਠਾਹਠ ਤੀਰਥਾਂ ਤੇ ਜਾ ਕੇ ਨਹਾ ਲੈਣ, ਇਹਨਾਂ ਦੀ ਮੈਲ ਨਹੀਂ ਕਦੇ ਉਤਰ ਸਕਦੀ। ਜਿਤ ਬੋਲਿਆ ਪਤ ਪਾਈਐ ਸੋ ਬੋਲਿਆ ਪਰਵਾਨ। ਉਹੀ ਬੋਲ ਬੋਲਿਆ ਹੋਇਆ ਸੁਚੱਜਾ ਹੈ, ਜਿਹਦੇ ਬੋਲਣ ਨਾਲ ਰੱਬ ਦੀ ਦਰਗਾਹ 'ਚ ਬੰਦੇ ਨੂੰ ਆਦਰ ਮਿਲਦਾ ਹੈ। ਇੱਕ ਕਥਾ ਵੀ ਆਉਂਦੀ ਹੈ, ਪ੍ਰੇਮ ਨਾਲ ਪ੍ਰੇਮ ਤੇ ਨਫ਼ਰਤ ਨਾਲ ਨਫ਼ਰਤ, ਗਾਲ ਕੱਢਣ ਵਾਲੇ ਨੂੰ ਗਾਲ ਹੀ ਮਿਲਦੀ ਹੈ। ਇੱਕ ਵਾਰ ਕੋਈ ਬਾਦਸ਼ਾਹ ਸੀ, ਉਹ ਆਪਣੇ ਵਜ਼ੀਰ ਨਾਲ ਕਿਤੇ ਜਾ ਰਿਹਾ ਸੀ। ਕੁਝ ਫਾਸਲੇ ਤੇ ਗਏ, ਇੱਕ ਜੱਟ ਜ਼ਿਮੀਂਦਾਰ ਆਉਂਦਾ ਹੋਇਆ ਉਹਨਾਂ ਨੂੰ ਨਜ਼ਰ ਆਇਆ ਤੇ ਉਹ ਬਾਦਸ਼ਾਹ ਨੇ ਆਪਣੇ ਵਜ਼ੀਰ ਨੂੰ ਕਿਹਾ, ਉਹ ਸਾਹਮਣੇ ਜਿਹੜਾ ਜ਼ਿਮੀਂਦਾਰ ਆਉਂਦਾ ਹੈ, ਉਹਨੂੰ ਦੇਖ ਕੇ ਮੈਨੂੰ ਇਉਂ ਲੱਗ ਰਿਹਾ ਹੈ, ਇੰਨਾ ਗੁੱਸਾ ਆ ਰਿਹਾ ਹੈ ਵੀ ਉਹਨੂੰ ਜੱਟ ਨੂੰ, ਜ਼ਿਮੀਂਦਾਰ ਨੂੰ ਮੈਂ ਗੋਲੀ ਮਾਰ ਦਿਆਂ, ਪਰ ਪਹਿਲਾਂ ਮੈਂ ਇਹ ਦੇਖ ਤਾਂ ਲਵਾਂ ਕਿ ਉਸਦੇ ਦਿਲ ਵਿੱਚ ਮੇਰੇ ਪ੍ਰਤੀ ਕੀ ਸੋਚ ਆ। ਜਾ ਤੂੰ ਉਸ ਨੂੰ ਪੁੱਛ ਕੇ ਆ। ਤੇ ਹੁਣ ਜਦੋਂ ਜੱਟ ਨੇੜੇ ਆਇਆ ਤੇ ਉਹ ਵਜ਼ੀਰ ਨੇ ਬਾਦਸ਼ਾਹ ਦੀ ਤਰਫ ਇਸ਼ਾਰਾ ਕੀਤਾ ਤੇ ਉਹ ਜ਼ਿਮੀਂਦਾਰ ਨੂੰ ਕਿਹਾ, ਭਾਈ ਡਰ ਨਾ, ਸੱਚ-ਸੱਚ ਦੱਸ, ਜਦੋਂ ਤੇਰੀ ਨਜ਼ਰ ਇਹ ਆਦਮੀ ਤੇ ਪਈ ਸੀ ਤਾਂ ਤੇਰੇ ਮਨ ਵਿੱਚ ਕੀ ਖਿਆਲ ਆਇਆ ਸੀ? ਉਹ ਜੱਟ ਨੇ ਸੱਚ-ਸੱਚ ਦੱਸਿਆ, ਕਹਿੰਦਾ ਮੇਰਾ ਦਿਲ ਚਾਹੁੰਦਾ ਸੀ ਮੈਂ ਇਹ ਬੰਦੇ ਦੀ ਦਾੜ੍ਹੀ ਖਿੱਚ ਲਾਂ ਤੇ ਇਹਨੂੰ ਬਹੁਤ ਜ਼ਿਆਦਾ ਕੁੱਟਾਂ। ਇਸ ਤਰ੍ਹਾਂ ਸੰਗਤ ਜੀ ਦਿਲਾਂ ਨੂੰ ਦਿਲਾਂ ਦੇ ਰਾਹ ਹੁੰਦੇ ਆ। ਇਹ ਜਿਹੜੀ ਜੀਭ ਆ ਨਾ, ਇਹ ਜਿਹੜੀ ਜ਼ੁਬਾਨ ਆ, ਬੰਦੇ ਨੂੰ ਕਈ ਵਾਰ ਇਸ ਦਾ ਇੰਨਾ ਵੱਡਾ ਖਮਿਆਜ਼ਾ ਭੁਗਤਣਾ ਪੈ ਜਾਂਦਾ ਜਿਸ ਦਾ ਤੁਸੀਂ ਸੋਚ ਵੀ ਨਹੀਂ ਸਕਦੇ। ਕੋਈ ਮੁਸਾਫਿਰ ਸੀ ਤੇ ਥੋੜ੍ਹੇ ਜਿਹੇ ਕੱਚੇ ਚੌਲ ਲੈ ਕੇ ਕਿਸੇ ਬੁੱਢੇ ਮਾਈ ਦੇ ਘਰਾਂ ਚਲਾ ਗਿਆ ਤੇ ਜਾ ਕੇ ਕਹਿਣ ਲੱਗਾ, ਮਾਈ ਮੇਰੇ ਪੇਟ ਦੇ ਵਿੱਚ ਥੋੜ੍ਹਾ ਵਿਗਾੜ ਪੈ ਗਿਆ, ਕਿਰਪਾ ਕਰੋ, ਮੇਰਾ ਪੇਟ ਠੀਕ ਨਹੀਂ, ਮੈਨੂੰ ਚੌਲ ਹੀ ਰਿੰਨ ਦਿਓ। ਮਾਈ ਨੂੰ ਉਸ ਉੱਤੇ ਤਰਸ ਆ ਗਿਆ। ਉਹਨੇ ਚੌਲ ਲੈ ਕੇ ਪਤੀਲੇ ਵਿੱਚ ਪਾ ਕੇ ਚੁੱਲ੍ਹੇ ਤੇ ਧਰ ਦਿੱਤੇ। ਮੁਸਾਫਿਰ ਉੱਥੇ ਹੀ ਬੈਠ ਗਿਆ। ਹੁਣ ਉਹ ਮਾਈ ਦੇ ਵਿਹੜੇ ਦੇ ਵਿੱਚ ਇੱਕ ਮੱਝ ਬੰਨ੍ਹੀ ਹੋਈ ਸੀ ਤੇ ਮਾਈ ਦੇ ਘਰ ਦੀ ਡਿਉਢੀ ਦਾ ਦਰਵਾਜ਼ਾ ਬਹੁਤ ਛੋਟਾ ਸੀ, ਬਹੁਤ ਭੀੜਾ ਸੀ।
ਇਹ ਵੇਖ ਕੇ ਮੁਸਾਫਿਰ ਕਹਿਣ ਲੱਗਾ, ਮਾਈ, ਤੇਰੇ ਘਰ ਦਾ ਦਰਵਾਜ਼ਾ ਬਹੁਤ ਛੋਟਾ ਤੇ ਤੰਗ ਹੈ, ਜੇਕਰ ਤੁਹਾਡੀ ਮੱਝ ਮਰ ਜਾਵੇ ਤਾਂ ਤੂੰ ਇਸ ਨੂੰ ਕਿਵੇਂ ਬਾਹਰ ਕੱਢੇਂਗੀ? ਹੁਣ ਇਹ ਸੁਣ ਕੇ ਮਾਈ ਨੂੰ ਬੜਾ ਗੁੱਸਾ ਆਇਆ ਵੀ ਮੈਂ ਇਹਦੀ ਮਦਦ ਕਰੀ ਜਾਂਦੀ ਹਾਂ, ਇਹ ਮੇਰੀ ਮੱਝ ਮਾਰੀ ਜਾਂਦਾ। ਉਹਨੇ ਗੁੱਸੇ ਦੇ ਨਾਲ ਅੱਧ ਪੱਕੇ ਚੌਲ ਮੁਸਾਫਿਰ ਦੀ ਝੋਲੀ 'ਚ ਪਾਤੇ ਤੇ ਕਹਿਣ ਲੱਗੀ, ਮੇਰੇ ਘਰੋਂ ਨਿਕਲ ਜਾ। ਮੁਸਾਫਿਰ ਹੁਣ ਚੌਲ ਲੈ ਕੇ ਤੁਰ ਪਿਆ। ਰਸਤੇ ਵਿੱਚ ਜਾਂਦੇ ਹੋਏ ਕਿਸੇ ਨੇ ਪੁੱਛਿਆ, ਇਹ ਤੇਰੀ ਝੋਲੀ 'ਚ ਕੀ ਪਿਆ ਚਾਹੁੰਦਾ? ਫਿਰ ਉਸ ਮੁਸਾਫਿਰ ਨੇ ਪਤਾ ਕੀ ਆਖਿਆ ਕਿ ਮੇਰੀ ਜ਼ੁਬਾਨ ਦਾ ਰਸ ਚੋ ਰਿਹਾ। ਭਾਵ ਸਗਲ ਬੋਲਣ ਕੇ ਮਾਹਿ ਵਿਚਾਰ। ਜਦੋਂ ਵੀ ਕੋਈ ਗੱਲ ਬੋਲਣੀ ਆ ਤਾਂ ਉਸ ਨੂੰ ਬੋਲਣ ਤੋਂ ਪਹਿਲਾਂ ਸੌ ਵਾਰ ਸੋਚਣਾ ਚਾਹੀਦਾ ਕਿ ਇਸ ਦਾ ਨਤੀਜਾ ਕੀ ਨਿਕਲ ਸਕਦਾ। ਫਿੱਕਾ ਬੋਲ ਵਿਗੁਚਣਾ, ਸੁਣ ਮੂਰਖ ਮਨ ਅਜਾਣ, ਜੋ ਤਿਸ ਭਾਵੇ ਸੇ ਭਲੇ, ਹੋਰ ਕੇ ਕਹਿਣ ਵਖਾਣ। ਦਸਵੇਂ ਪਾਤਸ਼ਾਹ ਜੀ ਨੇ ਕਿਹਾ, ਬੰਦੇ ਨੂੰ ਪਤਾ ਨਹੀਂ ਲੱਗਦਾ ਕਿ ਉਸਦੇ ਮੰਦੇ ਬੋਲ ਉਸ ਨੂੰ ਹਮੇਸ਼ਾ ਖੁਆਰ ਕਰਦੇ ਰਹਿਣਗੇ, ਉਹ ਸਾਰੀ ਉਮਰ ਖੁਆਰ ਹੁੰਦਾ ਰਹੇਗਾ। ਨਿਰੀਆਂ ਗੱਲਾਂ ਹੀ ਕਰਦੇ ਰਹਿਣਾ ਤੇ ਗੱਲ-ਗੱਲ ਵਿੱਚ ਗਾਲ ਕੱਢਦੇ ਰਹਿਣਾ ਇਨਸਾਨ ਨੂੰ ਉਸਦੀ ਜ਼ਿੰਦਗੀ ਦੀ ਤਬਾਹੀ ਵੱਲ ਲੈ ਜਾਂਦਾ, ਉਸ ਨੂੰ ਟੇਢੀਆਂ ਜੂਨਾਂ ਦੇ ਵਿੱਚ ਪੈਣਾ ਪੈਂਦਾ। ਕਾਂ ਦੀ ਬੋਲੀ ਕਿੰਨੀ ਰੁੱਖੀ ਹੁੰਦੀ ਹੈ, ਕਿਸੇ ਨੂੰ ਵੀ ਉਸਦਾ ਬੋਲਣਾ ਪਸੰਦ ਨਹੀਂ, ਪਰ ਜਦੋਂ ਕੋਇਲ ਬੋਲਦੀ ਆ ਤੇ ਸਾਰਿਆਂ ਨੂੰ ਉਸਦੀ ਆਵਾਜ਼ ਚੰਗੀ ਲੱਗਦੀ ਆ। ਰੁੱਖੇ ਵਚਨ ਕਿਸੇ ਨੂੰ ਵੀ ਪਸੰਦ ਨਹੀਂ ਨੇ, ਪਰ ਫਿਰ ਵੀ ਦੁਨੀਆ ਵਿੱਚ ਕੁਝ ਲੋਕ ਬਹੁਤ ਫਿੱਕਾ ਬੋਲਦੇ ਆ, ਕੌੜੇ ਬੋਲ ਬੋਲਦੇ ਆ, ਗੱਲ-ਗੱਲ ਤੇ ਗਾਲ ਕੱਢਦੇ ਆ। ਸੰਗਤ ਜੀ, ਇਹ ਗਾਲਾਂ ਕੱਢਣ ਵਾਲਿਆਂ ਨੂੰ ਮਹਾਰਾਜ ਕਹਿੰਦੇ ਨੇ, ਇਹੋ ਜਿਹੇ ਕਾਂ ਦੀ ਜੂਨੀ ਵਿੱਚ ਪੈਂਦੇ ਨੇ। ਸਾਹਿਬ ਕਮਾਲ gurugobindsinghji ਮਹਾਰਾਜ ਸੱਚੇ ਪਾਤਸ਼ਾਹ ਜੀ, ਉਹਨਾਂ ਨੇ ਇੱਕ ਜ਼ਿਕਰ ਵੀ ਕੀਤਾ ਕਥਾ ਵਿੱਚ ਸ੍ਰੀ ਦਸਮ ਗ੍ਰੰਥ ਵਿੱਚ ਕਿ ਜਦੋਂ ਇੱਕ ਜੁਲਾਹਾ ਪਹਿਲੀ ਵਾਰ ਆਪਣੇ ਸਹੁਰੇ ਚੱਲਿਆ ਤੇ ਆਪਣੀ ਮਾਂ ਨੂੰ ਕਹਿੰਦਾ, ਮੈਂ ਕੀ ਕਹਿੰਦਾ ਜਾਵਾਂ? ਤੇ ਮਾਂ ਨੇ ਕਹਿ ਦਿੱਤਾ, ਉੱਡਦਾ ਜਾ ਉੱਡਦਾ ਜਾ ਕਹੀ ਜਾ। ਤੇ ਜਦੋਂ ਜੁਲਾਹਾ ਉੱਡਦਾ ਜਾ ਉੱਡਦਾ ਜਾ ਕਹਿੰਦਾ ਆਪਣੇ ਸਹੁਰਿਆਂ ਨੂੰ ਚੱਲਿਆ ਨਾ, ਤੇ ਅੱਗੇ ਜੰਗਲ ਵਿੱਚ ਸ਼ਿਕਾਰੀਆਂ ਨੇ ਪੰਛੀਆਂ ਨੂੰ ਫੜਨ ਵਾਸਤੇ ਜਾਲ ਪਾਇਆ ਸੀ, ਤਾਂ ਸ਼ਿਕਾਰੀਆਂ ਨੇ ਉਸਦੇ ਇਹ ਬੋਲ ਸੁਣ ਕੇ ਕਿਹਾ ਕਿ ਇਹ ਤਾਂ ਸਵੇਰੇ ਸਵੇਰੇ ਹੀ ਕੁਸ਼ਗਨ ਕਰੀ ਜਾਂਦਾ। ਉਹਨਾਂ ਸਾਰਿਆਂ ਨੇ ਫੜ ਕੇ ਜੁਲਾਹੇ ਨੂੰ ਬਹੁਤ ਕੁੱਟਿਆ। ਜੁਲਾਹੇ ਨੇ ਪੁੱਛਿਆ ਕਿ ਫਿਰ ਮੈਂ ਕੀ ਕਹਾਂ? ਉਹਨਾਂ ਨੇ ਕਿਹਾ ਵੀ ਤੂੰ ਇਉਂ ਕਹਿ, ਉੱਡ ਆਓ ਤੇ ਫਸਦੇ ਜਾਓ, ਇਹ ਕਹੀ ਜਾ। ਇਸ ਪ੍ਰਕਾਰ ਉਹ ਕਹਿੰਦਾ ਗਿਆ ਤੇ ਅੱਗੇ ਚੋਰ ਸੀ, ਉਹਨਾਂ ਨੇ ਇਸ ਨੂੰ ਕੁਸ਼ਗਨ ਸਮਝਿਆ ਵੀ ਆਹ ਕੀ ਬੋਲੀ ਜਾਂਦਾ। ਉਹਨਾਂ ਨੇ ਜੁਲਾਹੇ ਨੂੰ ਬਹੁਤ ਕੁੱਟਿਆ। ਕੁੱਟ ਖਾਣ ਤੋਂ ਬਾਅਦ ਜੁਲਾਹੇ ਨੇ ਚੋਰਾਂ ਨੂੰ ਪੁੱਛਿਆ, ਭਾਈ ਫਿਰ ਤੁਸੀਂ ਹੀ ਦੱਸੋ ਕਿ ਮੈਂ ਕੀ ਕਿਹਾ ਕਰਾਂ ਜਿਹੜੀ ਮੇਰੇ ਕੁੱਟ ਨਾ ਪਵੇ?
ਚੋਰਾਂ ਨੇ ਕਹਿਤਾ ਵੀ ਲੈ ਆਓ ਤੇ ਧਰ ਜਾਓ, ਬਸ ਇਦਾਂ ਹੀ ਕਹੀ ਜਾ। ਉਹ ਜੁਲਾਹਾ ਇਉਂ ਕਹਿੰਦਾ ਹੋਇਆ ਤੁਰ ਪਿਆ। ਅੱਗੇ ਕਿਸੇ ਰਾਜੇ ਦੇ ਚਾਰ ਪੁੱਤ ਸੀ। ਉਹਨਾਂ ਵਿੱਚੋਂ ਇੱਕ ਨੇ ਪ੍ਰਾਣ ਤਿਆਗ ਦਿੱਤੇ। ਲੋਕ ਉਸ ਨੂੰ ਸਿਵਿਆਂ 'ਚ ਲੈ ਕੇ ਜਾ ਰਹੇ ਸੀ ਤੇ ਜਦੋਂ ਜੁਲਾਹਾ ਇਹੀ ਸ਼ਬਦ ਲੈ ਆਓ ਤੇ ਧਰ ਜਾਓ ਕਹਿੰਦਾ ਹੋਇਆ ਆ ਰਿਹਾ ਸੀ ਤੇ ਉਹ ਆਉਂਦਾ ਆਉਂਦਾ ਉੱਥੇ ਪਹੁੰਚਿਆ ਤੇ ਰਾਜੇ ਦੀ ਸੈਨਾ ਨੇ ਉਸ ਨੂੰ ਫੜ ਕੇ ਬਹੁਤ ਕੁੱਟਿਆ। ਫਿਰ ਉਹਨਾਂ ਤੋਂ ਪੁੱਛਿਆ ਵੀ ਮੈਂ ਕੀ ਕਰਾਂ, ਤਾਂ ਉਹਨਾਂ ਕਿਹਾ ਤੂੰ ਇਸ ਤਰ੍ਹਾਂ ਆਖ ਕਿ ਬਹੁਤ ਬੁਰੀ ਹੋਈ, ਬਹੁਤ ਬੁਰੀ ਹੋਈ। ਜੁਲਾਹਾ ਇਹੀ ਕਹਿੰਦਾ ਹੋਇਆ ਤੁਰੀ ਜਾਵੇ। ਅੱਗੇ ਇੱਕ ਨਗਰ ਵਿੱਚ ਰਾਜੇ ਦੇ ਘਰ ਤੋਂ ਬੜੀ ਖੁਸ਼ੀ ਦੀ ਖਬਰ ਆਈ ਸੀ। ਬਹੁਤ ਚਿਰ ਪਿੱਛੋਂ ਪੁੱਤ ਨੇ ਜਨਮ ਲਿਆ ਸੀ। ਉਦੋਂ ਲੋਕਾਂ ਨੇ ਸੁਣਿਆ ਵੀ ਇਹ ਕੀ ਕਹੀ ਜਾਂਦਾ, ਬੁਰੀ ਹੋਈ, ਬੁਰੀ ਹੋਈ। ਉਹਨਾਂ ਨੇ ਉਸ ਨੂੰ ਫੜਿਆ ਤੇ ਬਹੁਤ ਕੁੱਟਿਆ। ਫਿਰ ਉਹਨਾਂ ਨੂੰ ਉਸਨੇ ਇਸੇ ਤਰ੍ਹਾਂ ਕਿਹਾ ਕਿ ਮੈਂ ਕੀ ਕਿਹਾ ਕਰਾਂ? ਕਹਿੰਦੇ ਤੂੰ ਭਲੀ ਹੋਈ, ਭਲੀ ਹੋਈ ਕਹੀ ਜਾ। ਅੱਗੇ ਗਿਆ, ਅੱਗੇ ਨਗਰ ਵਿੱਚ ਅੱਗ ਲੱਗੀ ਹੋਈ ਸੀ, ਸਾਰੇ ਮਹਿਲ ਸੜੀ ਜਾਣ, ਇਹ ਕਹੀ ਜਾਵੇ ਭਲੀ ਹੋਈ, ਭਲੀ ਹੋਈ। ਇਹ ਸੁਣ ਕੇ ਮਹਾਰਾਜ ਕਹਿੰਦੇ ਉੱਥੋਂ ਦੇ ਲੋਕਾਂ ਨੇ ਵੀ ਉਸ ਨੂੰ ਬਹੁਤ ਕੁੱਟਿਆ। ਸ਼੍ਰੀ ਦਸਮ ਗ੍ਰੰਥ ਵਿੱਚ ਇਹ ਚਰਿੱਤਰ ਦੇ ਬਾਰੇ ਇੱਕ ਕਥਾ ਵੀ ਆਉਂਦੀ ਹੈ। ਇਸ ਪ੍ਰਕਾਰ ਤਕਰੀਬਨ ਦਸ ਕੁ ਹਜ਼ਾਰ ਜੁੱਤੀਆਂ ਖਾਧੀਆਂ ਤੇ ਉਹ ਆਪਣੇ ਸਹੁਰੇ ਘਰੇ ਫਿਰ ਪਹੁੰਚਿਆ। ਦਸ ਹਜ਼ਾਰ ਪਨਹੀਨ ਕੀ ਸਹੀ ਜੁਲਾਹੇ ਮਾਰ, ਤਾਂ ਪਾਛੇ ਪਹੁੰਚਤ ਭਇਓ ਜਹਾਂ ਹੁਤੀ ਸਸਰਾਰ। ਸ਼੍ਰੀ ਦਸਮ ਗ੍ਰੰਥ ਸਾਹਿਬ ਦੇ ਵਿੱਚ ਇਹ ਕਥਾ ਆਉਂਦੀ ਆ ਵੀ ਆਪ ਦੀ ਬੋਲੀ ਕਰਕੇ ਜੁਲਾਹੇ ਨੇ ਇੰਨੀਆਂ ਜੁੱਤੀਆਂ ਖਾਧੀਆਂ, ਦਸ ਹਜ਼ਾਰ ਜੁੱਤੀਆਂ ਖਾਧੀਆਂ। ਤੇ ਕੁਝ ਲੋਕ ਆ ਦੁਨੀਆ ਤੇ ਸੰਸਾਰ ਤੇ ਜਿਹੜੇ ਆਪਣੀ ਜ਼ੁਬਾਨ ਦੇ ਨਾਲ ਸੰਗਤ ਜੀ ਮਿਰਚਾਂ ਵੀ ਵੇਚ ਜਾਂਦੇ ਆ। ਕਈ ਇਹੋ ਜਿਹੇ ਲੋਕ ਆ ਜਿਨ੍ਹਾਂ ਤੋਂ ਸ਼ਹਿਦ ਵੀ ਨਹੀਂ ਵੇਚ ਹੁੰਦਾ। ਇਸ ਤਰ੍ਹਾਂ ਮਹਾਰਾਜ ਜੀ ਕਹਿ ਰਹੇ ਆ, ਭਾਈ ਅੰਦਰੋਂ ਝੂਠੇ ਪੈਜ ਬਾਹਰ, ਦੁਨੀਆ ਅੰਦਰ ਫੈਲ, ਅੱਠ ਸੱਠ ਤੀਰਥ ਜੇ ਨਹਾਵੈ ਉਤਰੇ ਨਾਹੀ ਮੈਲ। ਇਹ ਦੁਨੀਆ ਦੇ ਲੋਕ ਇਹੋ ਜਿਹੇ ਆ ਜਿਹੜੇ ਪਾਪ ਕਰਦੇ ਆ ਤੇ ਜੀਭ ਜਿਹੜੀ ਆ ਨਾ ਸਭ ਤੋਂ ਵੱਧ ਪਾਪ ਕਮਾਉਂਦੀ ਆ। ਸੰਗਤ ਜੀ ਇਹ ਝੂਠ ਬੋਲਦੀ ਆ, ਕੂੜ ਬੋਲਦੀ ਆ, ਬੇਵਜ੍ਹਾ ਬੋਲਦੀ ਆ, ਮਿੱਥਿਆ ਬੋਲਦੀ ਆ। ਇਸ ਕਰਕੇ ਜੀਭ ਦੇ ਕਿੰਨੇ ਪਾਪ ਆ। ਕੁਝ ਲੋਕ ਆ ਜਿਹੜੇ ਗਾਲਾਂ ਕੱਢਦੇ ਆ, ਉਹ ਆਪਣਾ ਜੀਵਨ ਆਪ ਹੀ ਬਰਬਾਦ ਕਰ ਲੈਂਦੇ ਆ। ਭਗਤ ਫਰੀਦ ਜੀ ਕਹਿੰਦੇ ਆ, ਇਹ ਬੰਦਿਆ ਜੇ ਤੂੰ ਚਾਹੁੰਦਾ ਏ ਨਾ ਕਿ ਰੱਬ ਦੀ ਪ੍ਰਾਪਤੀ ਹੋ ਜਾਵੇ ਤਾਂ ਭੁੱਲ ਕੇ ਵੀ ਕਦੇ ਕਿਸੇ ਦਾ ਦਿਲ ਨਾ ਤੋੜ ਦਵੀਂ। ਆਪਣੀ ਜੀਭ ਦੇ ਵਿੱਚੋਂ ਕੋਈ ਇਹੋ ਜਿਹਾ ਬੋਲ ਨਾ ਬੋਲੀਂ ਕਿ ਸਾਹਮਣੇ ਵਾਲੇ ਦਾ ਦਿਲ ਦੁਖੀ ਹੋ ਜੇ। ਜੇ ਤੂੰ ਇਸ ਤਰ੍ਹਾਂ ਕਰ ਦਿੱਤਾ ਫਿਰ ਤੈਨੂੰ ਰੱਬ ਦੀ ਪ੍ਰਾਪਤੀ ਨਹੀਂ ਹੋ ਸਕਦੀ। ਸਾਚ ਕਹੋ ਸੁਨ ਲਿਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪਰਮਾਤਮਾ ਪ੍ਰੇਮ ਹੈ ਤੇ ਜੋ ਪ੍ਰੇਮ ਵਿੱਚ ਡੁੱਬਾ ਹੋਇਆ ਹੈ ਉਹ ਪਰਮਾਤਮਾ ਵਿੱਚ ਸਮਾਇਆ ਹੋਇਆ ਹੈ ਤੇ ਪਰਮਾਤਮਾ ਉਹਦੇ 'ਚ ਸਮਾਇਆ ਹੋਇਆ ਹੈ। ਤਾਂ ਉਹ ਤਾਂ ਫਿਰ ਭਾਈ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਇਹ ਅਵਸਥਾ ਬਣਾ ਲੈਂਦਾ ਹੈ ਭਾਈ ਕਨ੍ਹਈਆ ਜੀ ਵਾਲੀ। ਫਿਰ ਉਹ ਕਿਵੇਂ ਕਿਸੇ ਨੂੰ ਕੌੜੇ ਵਚਨ ਕਹਿ ਸਕਦਾ?
ਇਸ ਕਰਕੇ ਦੁਨੀਆ ਦੇ ਜਿਹੜੇ ਲੋਕ ਆ ਉਹ ਇੱਕ ਦੂਜੇ ਨੂੰ ਗਾਲਾਂ ਕੱਢਦੇ ਆ। ਇਹੀ ਤਾਂ ਕਲਯੁਗ ਦਾ ਪ੍ਰਭਾਵ ਹੈ ਕਿ ਉਹਨਾਂ ਦੀ ਬੋਲੀ, ਉਹਨਾਂ ਦੇ ਮਨ ਦੇ ਖਿਆਲ, ਉਹਨਾਂ ਦੇ ਫੁਰਨੇ ਮੈਲੇ ਹੋ ਚੁੱਕੇ ਆ। ਜੋ ਬੰਦਾ ਸੋਚੇਗਾ ਉਹ ਕਰੇਗਾ। ਗਾਲ ਕੱਢਣ ਵਾਲੇ ਪਹਿਲਾਂ ਪਹਿਲਾਂ ਫੁਰਨਾ ਬਣਦਾ, ਫਿਰ ਹੀ ਗਾਲ ਕੱਢਦੇ ਆ। ਇਸ ਕਰਕੇ ਇਹ ਜੇ ਤੁਹਾਨੂੰ ਆਦਤ ਹੈ ਗਾਲਾਂ ਕੱਢਣ ਦੀ, ਇਹਦੇ ਵਿੱਚ ਆਪ ਜੀ ਨੂੰ ਸੁਧਾਰ ਕਰਨਾ ਚਾਹੀਦਾ, ਕਿਉਂਕਿ ਇਹੋ ਜਿਹੇ ਬੰਦੇ ਨੂੰ ਦਰਗਾਹ ਦੇ ਵਿੱਚ ਬੜੀਆਂ ਲਾਹਨਤਾਂ ਵੀ ਪੈਂਦੀਆਂ ਨੇ। ਬੰਦਾ ਇਹੋ ਜਿਹੇ ਚੁਰਾਸੀ ਦੇ ਚੱਕਰ ਦੇ ਵਿੱਚ ਪੈਂਦਾ ਕਿ ਮੁੜ ਕੇ ਨਿਕਲ ਨਹੀਂ ਹੁੰਦਾ। ਗੁਰੂ ਅਰਜਨ ਦੇਵ ਜੀ ਪਾਤਸ਼ਾਹ ਜੀ ਕੀ ਕਹਿੰਦੇ ਨੇ? ਕਈ ਜਨਮ ਭਈ ਕੀਟ ਪਤੰਗਾ, ਭਾਈ ਤੂੰ ਅਨੇਕਾਂ ਜਨਮਾਂ 'ਚ ਕੀੜੇ ਪਤੰਗੇ ਬਣਦਾ ਰਿਹਾ, ਅਨੇਕਾਂ ਜਨਮਾਂ 'ਚ ਤੂੰ ਹਾਥੀ ਮੱਛੀ ਹਿਰਨ ਬਣਿਆ। ਕਈ ਜਨਮ ਗਜ ਮੀਨ ਕਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਅਨੇਕਾਂ ਜੂਨਾਂ ਵਿੱਚ ਤੂੰ ਪੰਛੀ ਤੇ ਸੱਪ ਬਣਿਆ। ਕਈ ਜਨਮ ਹੈ ਵਰ ਵ੍ਰਿਖ ਜੋਇਓ, ਤਾਂ ਕਈ ਜੂਨਾਂ ਅੰਦਰ ਤੂੰ ਘੋੜਾ ਤੇ ਬਲਦ ਬਣ ਕੇ ਜੋਤਿਆ ਗਿਆ। ਤੇ ਆ ਤੈਨੂੰ ਦੇਹ ਮਿਲੀ ਆ, ਗਾਲਾਂ ਕੱਢਣ ਨੂੰ ਨਹੀਂ ਮਿਲੀ। ਮਿਲ ਜਗਦੀਸ਼ ਮਿਲਣ ਕੀ ਬਰੀਆ, ਰੱਬ ਦੇ ਮਿਲਾਪ ਵਾਸਤੇ ਤੈਨੂੰ ਇਹ ਦੇਹ ਮਿਲੀ ਆ। ਚਿਰੰਕਾਲੇ ਦੇਹ ਸੰਜਰੀਆ, ਚਿਰਾਂ ਪਿੱਛੋਂ ਇਹ ਸਰੀਰ ਮਿਲਿਆ, ਐਵੇਂ ਨਾ ਇਹਨੂੰ ਅਜਾਈ ਗਵਾ। ਇਹ ਰਸਨਾ ਜਪਤੀ ਤੂੰ ਹੀ ਤੂੰ ਹੀ, ਇਹ ਜੀਭ ਦੇ ਨਾਲ ਗਾਲਾਂ ਨਾ ਕੱਢ, ਉਹ ਮਾਲਕ ਦਾ ਨਾਮ ਜਪ। ਸਾਨੂੰ ਇਹ ਸਿੱਖਿਆ ਮਿਲੀ ਆ ਕਿ ਕਈ ਜਨਮ ਗਰਭ ਦੇ ਵਿੱਚ ਬੰਦਾ ਛਣਦਾ ਰਿਹਾ, ਅਨੇਕਾਂ ਜਨਮਾਂ ਵਿੱਚ ਇੱਕ ਨਹੀਂ ਚੁਰਾਸੀ ਲੱਖ ਜੋਨ ਭਰਮਾਇਆ, ਚੁਰਾਸੀ ਲੱਖ ਜੂਨਾਂ ਵਿੱਚ ਬੰਦਾ ਜਿਹੜਾ ਭਟਕ ਰਿਹਾ ਏ, ਤੇ ਜੇ ਭਟਕਦੇ ਭਟਕਦੇ ਨੂੰ ਇਹ ਮਨੁੱਖਾ ਜਨਮ ਮਿਲ ਗਿਆ ਹੈ, ਇਸ ਦੇਹੀ ਕੋ ਸਿਮਰੇ ਦੇਵ, ਜਿਹਨੂੰ ਦੇਵਤੇ ਵੀ ਲੋਚਦੇ ਆ, ਦੇਵਤੇ ਵੀ ਤਾਂਘਦੇ ਆ, ਸਾਨੂੰ ਮਿਲ ਜੇ ਉਹ ਬੰਦੇ ਨੂੰ ਮਿਲੀ ਆ, ਪਰ ਇਹਨੇ ਕਦਰ ਨਹੀਂ ਜਾਣੀ। ਇਸ ਕਰਕੇ ਗੁਰਮੁਖ ਇਹ ਜਿਹੜੇ ਬੰਦੇ ਦੇ ਇਹੋ ਜਿਹੇ ਕਰਮ ਹੁੰਦੇ ਆ, ਫਿਰ ਪਰਮਾਤਮਾ ਕਹਿੰਦਾ ਕਰਮ ਤੇਰੇ ਬੜੇ ਮੈਲੇ ਆ, ਚੋਲਾ ਤੈਨੂੰ ਮਨੁੱਖ ਦਾ ਦਿੱਤਾ ਸੀ, ਹੁਣ ਤੂੰ ਉਸੇ ਹੀ ਚੋਲੇ ਵਿੱਚ ਤੈਨੂੰ ਉਹੋ ਜਿਹਾ ਹੀ ਸਰੀਰ ਦੇਵਾਂਗੇ ਜਿਹੋ ਜਿਹੇ ਤੇਰੇ ਕਰਮ ਨੇ। ਕਾਂ ਦੀ ਬੋਲੀ ਬੜੀ ਰੁੱਖੀ ਹੁੰਦੀ ਹੈ, ਫਿਰ ਇਹੋ ਜਿਹੀ ਟੇਢੀ ਜੂਨ ਜਾਂ ਹੋਰ ਵੀ ਅਨੇਕਾਂ ਤਰ੍ਹਾਂ ਦੀਆਂ ਜੂਨੀਆਂ ਉਸ ਬੰਦੇ ਨੂੰ ਮਿਲ ਜਾਂਦੀਆਂ ਨੇ। ਮਹਾਰਾਜ ਜੀ ਨੇ ਜਿਨ੍ਹਾਂ ਦਾ ਜ਼ਿਕਰ ਕੀਤਾ। ਇਸ ਤਰ੍ਹਾਂ ਦਸਮ ਗ੍ਰੰਥ ਸਾਹਿਬ ਦੇ ਵਿੱਚ sakhi ਦੇ ਵਿੱਚ ਬਹੁਤ ਵਾਰ ਜ਼ਿਕਰ ਆਉਂਦਾ ਹੈ। ਇੱਥੇ ਮਹਾਰਾਜ ਕੂੜ ਬੋਲਣ ਤੋਂ, ਫਿੱਕਾ ਬੋਲਣ ਤੋਂ, ਗਾਲਾਂ ਕੱਢਣ ਤੋਂ ਸਾਨੂੰ ਰੋਕਦੇ ਆ, ਪਰ ਅੱਜ ਦਾ ਜਿਹੜਾ ਸਿੱਖ ਆ ਉਹ ਭਾਈ ਨਿੱਘਰਦਾ ਜਾ ਰਿਹਾ। ਸਤਿਗੁਰੂ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰੀਏ, ਮਹਾਰਾਜ ਬਖਸ਼ ਲੈਣ।